ਥਾਣਾ ਫਿਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ ਮੁਖ ਅਫਸਰ ਥਾਣਾ ਫਿਲੌਰ ਦੀ ਟੀਮ ਨੇ ਦੋ ਪੁਰਸ਼ ਅਤੇ ਇੱਕ ਮਹਿਲਾ ਨਸ਼ਾ ਤਸਕਰ ਨੂੰ ਨਸ਼ੇ ਸਮੇਤ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਜੋ ਇਹ ਸਸਤੇ ਪਾ ਨਸ਼ਾ ਖਰੀਦ ਕਰਕੇ ਇਸ ਨੂੰ ਮਹਿੰਗੇ ਪਾ ਵੇਚਦੇ ਸੀ ਦੋ ਲੜਕਾ ਲੜਕੀ ਫੜੇ ਆ ਕੀ ਮੈਟਰ ਆ ਪ੍ਰੋਪਰ ਕਿੱਥੋਂ ਬਰਾਮਤੀ ਇਹਨਾਂ ਦੀ ਕੀਤੀ ਆ ਕਿਉਂ ਕੀ ਕੀ ਆ ਜੀ ਹਾਂ ਜੋਗਰਾਸਪੀਸਾ ਚੀਰਾਂ ਕਰੋਕਟਾਜੀ ਆਪੀਐਸ ਫਰਸਪੀਸਾ ਦਿਨਾਂ ਦੇ ਹੰਦਰਧਿਆਤ ਨੂੰ ਬਲੋਂ ਦਿੱਤੇ ਗਿਆ ਤੇ ਸ਼ਹਿਰ ਨੂੰ ਸਿਸ਼ਾਂ ਦੇ ਤਹਿਤ ਜੀਓ ਡਰਗ ਡਰਾਈਵ ਚਲਾਈ ਜਾ ਰਹੀ ਹੈ ਇਲਾਕੇ ਵਿੱਚ ਖਾਣਾ ਫਲੋਰ ਦੀ ਪੁਲਿਸ ਨੂੰ ਉਸਰੇ ਵੱਡੀ ਸਫਲਤਾ ਮਿਲੀ ਜਦੋਂ ਖਾਣਾ ਫਲੋਰ ਦੀ ਲੇਡੀ ਐਸਐਸਏ ਅਮਨਪੁਰ ਤੋਂ ਉਸ ਦੀ ਪੁਲਿਸ ਪਾਰਟੀ ਕਸ਼ਤ ਕਰਦੀ ਹੋਈ ਹਾਈਵੇ ਦੇ ਫਲੋਰ ਤੋਂ ਨਰਾਇਣ ਸਾਈਡ ਨੂੰ ਜਾ ਰਹੇ ਸੀ ਕਿ ਮਠੱਡਾ ਕਲਾ ਪਾਰਕ ਦੇ ਨੇੜੇ ਇੱਕ ਬਰੀਜਾ ਗੱਡੀ ਵਾਈਟ ਕਲਰ ਦੀ ਖੜੀ ਸੀ ਜੀ ਇਹਨੂੰ ਚੈੱਕ ਕਰਨ ਤੇ ਉਸ ਵਿੱਚੋਂ ਇੱਕ ਲੜਕਾ ਔਰ ਇੱਕ ਲੜਕੀ ਜੋ ਕੋਈ ਨਸ਼ਾ ਕੰਜ਼ੂਮ ਕਰਨ ਦੀ ਤਿਆਰੀ ਵਿੱਚ ਸੀ ਜਿਨ੍ਹਾਂ ਦੀ ਤਵਾਸੀ ਕਰਨ ਤੇ ਉਹਨਾਂ ਦੇ ਕਬਜ਼ੇ ਵਿੱਚੋਂ 20 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ ਔਰ ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਕਾਰ ਬਰੀਜਾ BB 36 ਕੇ ਬਤੌਰ ਚਰਨ ਨਵੀਂ ਜੀ ਹੈ ਜਿਨ੍ਹਾਂ ਦੇ ਪੋਜੀਸ਼ਨ ਤੇ ਇਹਨਾਂ ਨੇ ਦੱਸਿਆ ਕਿ ਉਹ ਜੋ ਬਰਾਮਦ ਹੋਇਆ ਚਿੱਟਾ ਫੈਰੋਂ ਕੁਲਵਿੰਦਰ ਸਿੰਘ ਉਰਫ ਕਿੰਦਾ son of ਰਾਮਪ੍ਰਕਾਸ਼ ਵਾਸੀ ਪਿੰਡ ਮਠੱਡਾ ਕਲਾਂ 11 ਫਲੋਰ ਹੂੰ ਪਾਸੋਂ ਲੈ ਕੇ ਆਏ ਆ ਹੂੰ ਔਰ ਉਸ ਨੂੰ ਵੀ ਅਸੀਂ ਇਮੀਡੀਏਟ ਗ੍ਰਪਾਰ ਕਰ ਲਿਆ ਗਿਆ ਹੂੰ ਅਤੇ ਜੋ ਇਹ ਲੜਕਾ ਸੁਨੇਹਾ ਆਪਣੀ ਵਿਸ਼ਾਨ ਗੁਰਵੀਨ ਸਿੰਘ son of ਸੁਖਨਾਮ ਸਿੰਘ ਵਾਸੀ ਕੋਵਲ ਥਾਣਾ ਮੀਟੀ ਹੁਣ ਜ਼ਿਲ੍ਹਾ ਹੁਸ਼ਿਆਰਪੁਰ ਅਤੇ ਲੜਕੀ ਜਿਸ ਨੇ ਆਪਨਾ ਨਾਮ ਬਲਵਿੰਦਰ ਕੌਰ ਪਤਨੀ ਰਣਜੀਤ ਸਿੰਘ ਵਾਸੀ ਖਾਟੀ ਥਾਣਾ ਸਦਰ ਫਗਵਾੜਾ ਜ਼ਿਲ੍ਹਾ ਕਪੂਰਥਲਾ ਦੱਸਿਆ ਜੋ ਇਹਨਾਂ ਦੇ ਵਿਰਖਲਾਪ ਹੁਕਮਾ ਨੰਬਰ 199 ਮਿਤੀ 22/7/24 ਅੰਡਰ ਸੈਕਸ਼ਨ 21 ਬੀ 62 84 ਐਨਡੀਪੀਓ ਸੇਕਟ ਥਾਣਾ ਫਲੋਰ ਜਿਸ਼ ਤੋਂ ਕੀਤਾ ਗਿਆ ਜਿਹਨਾਂ ਨੂੰ ਅੱਜ ਕੋਰਟ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਂ ਸੋ ਕੀਤਾ ਗਿਆ ਕਿ ਇਹ ਦੋਨੋਂ ਇਹਨਾਂ ਨੇ ਰਿਸ਼ਤੇਦਾਰੀ ਆ ਇਹਨਾਂ ਦੀ ਇਹ ਜੋ ਲੜਕਾ ਗੁਰਦੀਪ ਸਿੰਘ ਆ ਔਰ ਲੜਕੀ ਮੋਹਿੰਦਰਪੁਰੇ ਦੀ ਸਖੀ ਭੂਆ ਦੀ ਬੇਟੀ ਆ ਹਮ ਔਰ ਇਹ ਇਕੱਠੇ ਜਿਹੜੇ ਰੈਕਟਰ ਨੇ ਨਸ਼ਾ ਪੀਂਦੇ ਆ ਔਰ ਇਥੋਂ ਉੱਝਾ ਕੇ ਅੱਗੇ ਵਿਛੇ ਹਮ ਕੋਈ ਪਹਿਲੇ ਮੁਕਾਦਮੇ ਇਹਨਾਂ ਤੇ ਨਹੀਂ ਇਹਨਾਂ ਦਾ ਪਿਛਲਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਮਿਲਿਆ ਹਮ ਇਹ ਫਸਟ ਅੰਸਰ ਮਾਰਨ ਲੱਗਿਆ ਕਿੱਥੇ ਵੇਚਣਾ ਸੀਗਾ ਲੈ ਆ ਕੇ ਇਹਨਾਂ ਨੇ ਇਹ ਆਪਣੇ ਉਧਰ ਪਿੰਡਾਂ ਵਿੱਚ ਫੁਗਾਰੀ ਏਰੀਆ ਵਿੱਚ ਵੀ ਠੀਕ ਹੈ ਕੁਝ ਪੀਂਦੇ ਆ ਕੁਝ ਵੇਚਦੇ ਆ